ਅ, ਮਾਂ ਦੇ ਸਾਹਮਣੇ ਪੁੱਤ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਅਜੇ ਗੱਡੀ ਚੋਂ ਉਤਰੇ ਸੀ ਔਰ ਜਾਂਦੇ ਹੀ ਗੋਲੀਆਂ ਮਾਰ ਦਿੱਤੀਆਂ ਗਈਆਂ।
ਬੇਟਾ ਕਹਿੰਦਾ ਸੀ, ਮੰਮੀ ਆਪਾਂ ਚੱਲ ਗਏ, ਆਪਾਂ ਦਸ ਮਿੰਟ 'ਚ ਗੱਲ ਕਰਕੇ ਤੁਰੇ ਆਉਂਦੇ ਹਾਂ। ਬਸ ਉਹਨਾਂ ਨੇ ਸਾਨੂੰ ਦਸਾਂ ਮਿੰਟਾਂ ਦਾ ਮੌਕਾ ਹੀ ਨਹੀਂ ਦਿੱਤਾ। ਉਸ ਵੇਲੇ ਉਹ ਗੋਲੀਆਂ ਮਾਰਨ ਲੱਗ ਗਏ। ਮੈਂ ਬਹੁਤ ਉਹਨਾਂ ਨੂੰ ਆਖਿਆ ਵੀ ਮੇਰੇ ਪੁੱਤ ਨੂੰ ਨਾ ਮਾਰੋ ਜਾਂ ਮੈਨੂੰ ਮਾਰ ਦਿਓ। ਪੈਲੀ ਦਾ ਰੌਲਾ ਤਾਂ ਮੇਰੇ ਨਾਲ ਹੀ ਹੈ। ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ।
ਜਿਹੜੇ ਅ, ਲੜਕੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਉਹ ਤੁਹਾਡੀ ਸਕੀ ਭੈਣ ਦਾ ਬੇਟਾ ਜੀ?
ਹਾਂਜੀ, ਸਕੀ ਭੈਣ ਦਾ ਬੇਟਾ।
ਨਹੀਂ ਜੀ, ਉਹਦੇ ਨਾਲ ਤਿੰਨ ਜਣੇ ਹੈਗੇ ਸੀ, ਅਸੀਂ ਦੋਵੇਂ ਮਾਂ ਪੁੱਤ ਹੀ ਸੀਗੇ।
ਠੀਕ ਹੈ। ਹੂੰ।
ਜਦੋਂ ਅਸੀਂ ਅਜੇ ਗੱਡੀ ਰੋਕਦੇ ਪਏ ਆ, ਉਹਨੇ ਉਦੋਂ ਹੀ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ।
ਜਿਵੇਂ ਮੈਂ ਆਪਦੇ ਪੁੱਤ ਨੂੰ ਅੱਖੀਂ ਵੇਖਿਆ ਗੋਲੀਆਂ ਵੱਜਦਿਆਂ, ਇਸੇ ਤਰ੍ਹਾਂ ਉਹਨਾਂ ਦੇ ਵੀ ਕਿਸੇ ਦਿਨ ਵੱਜਣ ਤੇ ਫਿਰ ਮੈਂ ਵੇਖਾਂ। ਮੇਰਾ ਇੱਕ ਪੰਜ ਛੇ ਸਾਲ ਦਾ ਪੁੱਤਰ ਆ, ਇੱਕ ਮੇਰਾ ਅਜੇ ਦਸਾਂ ਮਹੀਨਿਆਂ ਦਾ ਹੈ।
ਜਿਹੜੀ ਕਾਰਵਾਈ ਹੁਣ ਤੱਕ ਪੁਲਿਸ ਨੇ ਕੀਤੀ ਆ, ਉਹਦੇ ਨਾਲ ਤੁਸੀਂ ਸੰਤੁਸ਼ਟ ਹੈਗੇ ਹੋ ਜਾਂ ਤੁਹਾਨੂੰ ਲੱਗਦਾ ਵੀ ਉਹ ਅ, ਠੀਕ ਨਹੀਂ ਕੀਤੀ ਜਾਂ ਉਹਨੂੰ ਹੋਰ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ?
ਨਹੀਂ ਜੀ, ਬਿਲਕੁਲ ਸੰਤੁਸ਼ਟੀ ਨਹੀਂ ਜੀ।
ਨਹੀਂ ਹੈਗੀ?
ਬਿਲਕੁਲ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਕਤਲ ਹੋਇਆ।
ਹੂੰ।
ਪੁਲਿਸ ਬਚਾ ਰਹੀ ਜੀ ਮੁਲਜ਼ਮਾਂ ਨੂੰ।
ਹੂੰ। ਪੁਲਿਸ ਵੀ ਸ਼ਾਇਦ ਮਿਲੀ ਹੋ ਸਕਦੀ ਉਹਨਾਂ ਨਾਲ।
ਪੁਲਿਸ ਕਹਿੰਦੀ ਇੱਕੇ ਜਣੇ ਦਾ ਪਰਚਾ ਦਿਓ ਜੀ, ਉਹ ਕਿਸੇ ਦਾ ਪਰਚਾ ਨਾ ਨਾਲ ਦਿਓ ਜੀ।
ਅੱਛਾ। ਉਹਨਾਂ ਨਾਲ ਮਿਲੀ ਭੁਗਤ ਜਿਹੜੀ ਹੋ ਗਈ, ਕਿ ਉਹ ਕੋਈ ਪਾਵਰ ਵਾਲੇ ਬੰਦੇ ਸੀ, ਕੀ ਸੀਗੇ ਉਹ?
ਸਿਆਸੀ ਬੰਦਾ ਸੀ ਸਰਪੰਚ ਮੌਜੂਦਾ ਜੀ।
ਹੁਣ ਹੁਣ ਮੌਜੂਦਾ ਨਹੀਂ?
ਹਾਂਜੀ।
ਅੱਛਾ, ਉਹ ਵੀ ਨਾਲ ਸੀ।
ਹਾਂਜੀ।
ਕਿ ਇੱਕ ਮਾਂ ਦੇ ਸਾਹਮਣੇ ਪੁੱਤ ਨੂੰ, ਨੌਜਵਾਨ ਪੁੱਤ ਦਾ ਕਤਲ ਕੀਤਾ ਗਿਆ ਹੈ। ਕਿਤੇ ਨਾ ਕਿਤੇ ਗੱਲ ਛੋਟੀ ਨਹੀਂ, ਬਹੁਤ ਵੱਡੀ ਗੱਲ ਆ ਔਰ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਫਿਰੋਜ਼ਪੁਰ ਦੀ ਪੁਲਿਸ ਦੇ ਉੱਪਰ ਔਰ ਮੌਜੂਦਾ ਥਾਣੇ ਥਾਣਾ ਮੱਲਾਂ ਵਾਲੇ ਦੀ ਪੁਲਿਸ ਦੇ ਉੱਪਰ, ਜਿਨੇ ਇੰਨੇ ਘੰਟੇ ਇਸ ਮਸਲੇ ਨੂੰ ਡਿਲੇ ਵੀ ਕੀਤਾ। ਬੀਤੇ ਦਿਨੀ ਇੱਕ ਕਤਲ ਕੀਤਾ ਗਿਆ ਸੀ ਜੋ ਕਿ ਜ਼ਮੀਨੀ ਵਿਵਾਦ ਦੇ ਨਾਲ ਸੰਬੰਧਿਤ ਸੀ। ਇਹ ਖਬਰਾਂ ਤੁਸੀਂ ਟੀਵੀ ਤੇ, ਸੋਸ਼ਲ ਮੀਡੀਆ ਤੇ ਦੇਖੀਆਂ ਹੋਣਗੀਆਂ ਕਿ ਮਾਸੀ ਦੇ ਲੜਕੇ ਨੇ ਮਾਸੀ ਦੇ ਲੜਕੇ ਦਾ ਕਤਲ ਕਰ ਦਿੱਤਾ, ਪਰ ਇਸ ਦੀ ਗਰਾਊਂਡ ਰਿਪੋਰਟ ਕੀ ਆ, ਕਿਉਂ ਕਤਲ ਕੀਤਾ ਗਿਆ, ਕਿਵੇਂ ਕਤਲ ਕੀਤਾ ਗਿਆ, ਸ਼ਾਇਦ ਇਹ ਕਹਾਣੀ ਸੁਣ ਕੇ ਤੁਹਾਡਾ ਵੀ ਦਿਲ ਦਹਿਲ ਜਾਏਗਾ, ਪੈਰਾਂ ਥੱਲੋਂ ਜ਼ਮੀਨ ਤੱਕ ਨਿਕਲ ਜਾਏਗੀ ਕਿ ਇਸ ਤਰ੍ਹਾਂ ਵੀ ਰਿਸ਼ਤੇ ਤਾਰ-ਤਾਰ ਹੋ ਸਕਦੇ ਆ। ਹਾਲਾਂਕਿ ਇਹ ਖਬਰ ਕਰਨਾ ਠੀਕ ਨਹੀਂ ਕਿਉਂਕਿ ਪਰਿਵਾਰ ਦੇ ਘਰ ਦੁੱਖ ਆ, ਪਰ ਦੂਜੇ ਪਾਸੇ ਇਹ ਗੱਲਾਂ, ਇਹ ਪੂਰੀ ਕਹਾਣੀ ਲੋਕਾਂ ਦੇ ਸਾਹਮਣੇ, ਸਰਕਾਰ ਦੇ ਸਾਹਮਣੇ ਔਰ ਪੁਲਿਸ ਦੇ ਸਾਹਮਣੇ ਲਿਆਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਅ, ਮਾਂ ਦੇ ਸਾਹਮਣੇ ਪੁੱਤ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਗੱਲਬਾਤ ਕਰਨ ਦੇ ਲਈ ਗਏ ਸੀ, ਅਜੇ ਗੱਡੀ ਚੋਂ ਉਤਰੇ ਸੀ ਔਰ ਜਾਂਦੇ ਹੀ ਗੋਲੀਆਂ ਮਾਰ ਦਿੱਤੀਆਂ ਗਈਆਂ ਮਾਂ ਦੇ ਸਾਹਮਣੇ ਨੌਜਵਾਨ ਪੁੱਤ ਨੂੰ।
ਉਸ ਨੌਜਵਾਨ ਲੜਕੇ ਦਾ ਛੋਟਾ ਜਿਹਾ ਬੱਚਾ ਹੈ, ਇੱਕ ਪੰਜ ਸਾਲ ਦਾ ਬੱਚਾ, ਦੋ ਬੱਚੇ ਨੇ ਔਰ ਕਹਿ ਸਕਦੇ ਕਿ ਘਰ ਖਾਲੀ ਹੋ ਗਿਆ। ਪੂਰੀ ਗੱਲਬਾਤ ਅ, ਕਰਦੇ ਆ ਮਾਤਾ ਦੇ ਨਾਲ। ਅ, ਮਾਤਾ ਜੀ, ਤੁਸੀਂ ਨਾਲ ਗਏ ਸੀਗੇ, ਕੋਈ ਫੋਨ ਆਇਆ ਸੀਗਾ ਜਦੋਂ ਇਹ ਮਸਲਾ ਹੋਇਆ ਉੱਥੇ ਪਿੰਡ 'ਚ?
ਨਹੀਂ ਜੀ, ਹੁਣ ਦਾ ਤਾਂ ਮੈਨੂੰ ਕੋਈ ਪਤਾ ਨਹੀਂ, ਵੈਸੇ ਬੇਟੇ ਦੇ ਨਾਲ ਹੀ ਮੈਂ ਗਈ ਸੀ।
ਅੱਛਾ।
ਬੇਟਾ ਕਹਿੰਦਾ ਸੀ ਮੰਮੀ ਆਪਾਂ ਚੱਲ ਗਏ, ਆਪਾਂ ਦਸ ਮਿੰਟ 'ਚ ਗੱਲ ਕਰਕੇ ਤੁਰੇ ਆਉਂਦੇ ਹਾਂ।
ਜੀ।
ਬਸ ਗੱਲ ਕਰਨੀ ਅਸੀਂ ਗਏ ਸੀਗੇ, ਦਸਾਂ ਮਿੰਟਾਂ ਦੇ ਵਿੱਚ ਆਪਾਂ ਆ ਜਾਂਦੇ ਹਾਂ।
ਹੂੰ ਹੂੰ ਜੀ।
ਬਸ ਉਹਨਾਂ ਨੇ ਸਾਨੂੰ ਦਸਾਂ ਮਿੰਟਾਂ ਦਾ ਮੌਕਾ ਹੀ ਨਹੀਂ ਦਿੱਤਾ।
ਹੂੰ
ਉਸ ਵੇਲੇ ਉਹ ਗੋਲੀਆਂ ਮਾਰਨ ਲੱਗ ਗਏ। ਮੈਂ ਬਹੁਤ ਉਹਨਾਂ ਨੂੰ ਆਖਿਆ ਵੀ ਮੇਰੇ ਪੁੱਤ ਨੂੰ ਨਾ ਮਾਰੋ ਜਾਂ ਮੈਨੂੰ ਮਾਰ ਦਿਓ, ਪੈਲੀ ਦਾ ਰੌਲਾ ਤਾਂ ਮੇਰੇ ਨਾਲ ਹੀ ਹੈ। ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ।
ਤੁਸੀਂ ਕੋਈ ਅ, ਵੈਸੇ ਤਾਂ ਗੱਲਬਾਤ ਹੀ ਕਰਨ ਵੈਸੇ ਹੀ ਗਏ ਸੀਗੇ, ਹਨਾ?
ਗੱਲਬਾਤ ਹਾਂਜੀ, ਗੱਲਬਾਤ ਕਰਨੀ ਗਏ ਸੀ ਘਰੋਂ ਤਾਂ ਅਸੀਂ। ਆਂਦਾ ਸੀ ਮੰਮੀ ਆਪਾਂ ਦਸਾਂ ਮਿੰਟਾਂ 'ਚ ਆ ਜਾਂਦੇ ਹਾਂ।
ਹੂੰ
ਬਸ ਦਸ ਮਿੰਟ ਦਾ ਉਹਨਾਂ ਨੇ ਸਾਨੂੰ ਮੌਕਾ ਹੀ ਨਹੀਂ ਦਿੱਤਾ।
ਇਹ ਜਦੋਂ ਤੁਸੀਂ ਗਏ, ਘਰ ਗਏ ਸੀ ਜਾਂ ਕਿੱਥੇ ਇਹ ਘਟਨਾ ਹੋਈ, ਕਿਹੜੀ ਜਗ੍ਹਾ ਤੇ?
ਨਹੀਂ ਜੀ, ਘਰ ਜਾਣਾ ਅਜੇ ਘਰੇ ਸੀਗੇ ਤਾਂ ਉਹਨਾਂ ਨੇ ਰਸਤੇ ਵਿੱਚ ਹੀ ਸਾਨੂੰ ਬਸ ਘੇਰ ਲਿਆ, ਰਸਤੇ ਦੇ ਵਿੱਚ ਹੀ ਰੁਕੇ ਹੋਏ ਸੀ।
ਹੂੰ ਅੱਛਾ, ਉਹ ਜ- ਜਿਹੜੇ ਅ, ਲੜਕੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਉਹ ਤੁਹਾਡੀ ਸਕੀ ਭੈਣ ਦਾ ਬੇਟਾ ਜੀ?
ਹਾਂਜੀ, ਸਕੀ ਭੈਣ ਦਾ ਬੇਟਾ।
ਹੂੰ ਪਹਿਲਾਂ ਆਉਣ ਜਾਣ ਸੀਗਾ?
ਪਹਿਲਾਂ ਬਹੁਤ ਜ਼ਿਆਦਾ ਉਸ ਮੁੰਡੇ ਨਾਲ ਆਉਣ ਜਾਣ ਸੀਗਾ। ਅਜੇ ਪੰਦਰਾਂ ਦਿਨ ਪਹਿਲਾਂ ਹੀ ਮੈਨੂੰ ਘਰੋਂ ਵੀ ਲੈ ਕੇ ਵੀ ਗਿਆ, ਛੱਡ ਕੇ ਵੀ ਗਿਆ।
ਹੂੰ
ਸਾਡੇ ਉੱਥੇ ਵੀ ਮੇਰੀ ਭੂਆ ਦਾ ਵੀ ਭੋਗ ਪੈਣਾ ਸੀਗਾ, ਉੱਥੇ ਅਸੀਂ ਗਏ ਸੀਗੇ।
ਹੂੰ ਹੂੰ
ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਉਸ ਮੁੰਡੇ ਨੇ ਮੇਰੇ ਕੋਲੇ ਕੀਤੀ, ਨਾ ਕਦੇ ਮੇਰੇ ਮੁੰਡੇ ਨੇ ਕੀਤੀ ਸੀਗੀ।
ਹੂੰ
ਇਸ ਗੱਲ ਦਾ ਤਾਂ ਕੋਈ ਪਤਾ ਹੀ ਨਹੀਂ ਸੀ ਸਾਨੂੰ ਵੀ ਸਾਡੇ ਨਾਲ ਇੰਝ ਹੋ ਜਾਣੀ।
ਹੂੰ ਅੱਛਾ, ਇਕੱਲਾ ਸੀਗਾ ਉਦੋਂ ਜਦੋਂ ਇਹ ਅ, ਘਟਨਾ ਹੋਈ ਹੈ, ਨਾਲ ਹੋਰ ਵੀ ਬੰਦੇ ਸੀ? ਅ, ਕਿਵੇਂ ਮਤਲਬ ਤੁਸੀਂ ਜਦੋਂ ਗੱਡੀ ਰੋਕੀ, ਉਹਨਾਂ ਨੇ ਘੇਰ ਲਈ ਗੱਡੀ, ਇਹ ਪੂਰੀ ਅ, ਗੱਲ ਵੀ ਜ਼ਰੂਰ ਦੱਸੋ।
ਨਹੀਂ ਜੀ, ਉਹਦੇ ਨਾਲ ਤਿੰਨ ਜਣੇ ਹੈਗੇ ਸੀ, ਅਸੀਂ ਦੋਵੇਂ ਮਾਂ ਪੁੱਤ ਹੀ ਸੀਗੇ।
ਠੀਕ ਹੈ। ਹੂੰ
ਜਦੋਂ ਅਸੀਂ ਅਜੇ ਗੱਡੀ ਰੋਕਦੇ ਪਏ ਹਾਂ, ਉਹਨੇ ਉਦੋਂ ਹੀ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ।
ਹੂੰ
ਮੈਂ ਜਾ ਕੇ ਮੁੜ ਕੇ ਬਹੁਤ ਰੋਕਿਆ ਏ ਉਹਨੂੰ, ਪਰ ਉਹ ਮੁੰਡਾ ਰੁਕਿਆ ਨਹੀਂ।
ਹੂੰ ਹੂੰ
ਹਾਂ ਬਸ।
ਉਹ ਫਿਰ ਗੋਲੀਆਂ ਮਾਰ ਕੇ ਭੱਜ ਗਏ ਜੀ ਉੱਥੋਂ?
ਹਾਂਜੀ, ਪਹਿਲਾਂ ਜਿਹੜੀ ਸਾਡੀ ਬੰਦੂਕ ਸੀਗੀ ਉਹ ਵੀ ਉਹਨਾਂ ਨੇ ਕੱਢ ਲਈ ਸੀਗੀ, ਉਹ ਵੀ ਉਹਨਾਂ ਨੇ ਉੱਥੇ ਫਾਇਰ ਕੀਤੇ ਨੇ।
ਹੂੰ ਹੂੰ
ਮੈਂ ਤਾਂ ਮੁੜ ਕੇ ਰੌਲਾ ਪਾਉਣ ਲੱਗ ਗਈ ਵੀ ਮੇਰੀ ਪੁੱਤ ਨੂੰ ਬਚਾ ਲਓ, ਕੋਈ ਜਾਣਾ ਮੇਰੇ ਪੁੱਤ ਨੂੰ ਮਾਰਤਾ।
ਹੂੰ
ਉਹ ਉੱਥੋਂ ਗੱਡੀ ਲੈ ਕੇ ਨਿਕਲ ਗਏ ਨੇ।
ਫਿਰ ਉੱਥੋਂ ਆਸ-ਪਾਸ ਲੋਕਾਂ ਨੇ ਤੁਹਾਡੀ ਮਦਦ ਕੀਤੀ ਉੱਥੋਂ ਅ, ਫਿਰੋਜ਼ਪੁਰ ਲਿਜਾਣ 'ਚ?
ਹਾਂਜੀ ਹਾਂਜੀ, ਲੋਕਾਂ ਨੇ ਮਦਦ ਕੀਤੀ। ਇੱਕ ਜਣਾ ਉਹਨਾਂ ਦੇ ਨਾਲ ਦਾ ਹੀ ਸੀ ਜਿਹੜਾ ਉੱਥੇ ਫਿਰ ਮੌਕੇ 'ਤੇ ਆ ਗਿਆ।
ਹੂੰ
ਉਹਨੇ ਚੁੱਕ ਕੇ ਮੇਰੇ ਨਾਲ ਫਿਰੋਜ਼ਪੁਰ ਤੱਕ ਗੱਡੀ ਲੈ ਕੇ ਗਿਆ ਹੈ। ਉਹਨੂੰ ਰਾਹ ਦੇ ਵਿੱਚ ਬਹੁਤ ਫੋਨ ਆਉਂਦੇ ਰਹੇ ਨੇ।
ਹੂੰ
ਮੈਂ ਉਹਨੂੰ ਮੁੜ ਕੇ ਆਖਿਆ, ਮੈਂ ਕਿਹਾ ਵੀਰੇ ਮੈਨੂੰ ਫੋਨ ਦੇ ਦੇ, ਮੈਂ ਘਰੇ ਫੋਨ ਲਾਉਣਾ ਇਹਦੇ ਡੈਡੀ ਨੂੰ ਵੀ ਸਾਡੇ ਮਗਰ ਆ ਜਾਏਗਾ।
ਹੂੰ ਹੂੰ
ਉਹ ਆਖਣ ਲੱਗਾ ਭੈਣ ਮੇਰੇ ਫੋਨ 'ਚ ਪੈਸੇ ਹੀ ਨਹੀਂ ਹੈਗੇ।
ਹੂੰ
ਬਸ ਮੇਰੇ ਮਨਦੀਪ ਦਾ ਫੋਨ ਮੁੰਡੇ ਦਾ ਮੇਰੇ ਕੋਲ ਹੈਗਾ ਸੀ, ਮੈਨੂੰ ਲਾਉਣਾ ਨਹੀਂ ਸੀ ਆਉਂਦਾ, ਵੀ ਉਹਦਾ ਲੋਕ ਨਹੀਂ ਸੀ ਮੈਨੂੰ ਪਤਾ।
ਹੂੰ ਹੂੰ
ਅਤੇ ਆਇਆ, ਮੈਂ ਉਹਨਾਂ ਦੇ ਡੈਡੀ ਦਾ ਫੋਨ ਘੜੀ ਘੜੀ ਚੁੱਕ ਲੈਂਦੀ। ਜਦੋਂ ਪਹਿਲੀ ਗੋਲੀ ਵੱਜੀ, ਉਹਨੇ ਆਪਦੇ ਡੈਡੀ ਨੂੰ ਫੋਨ ਆਪ ਕੀਤਾ, ਡੈਡੀ ਮੈਨੂੰ ਗੋਲੀ ਵੱਜ ਗਈ।
ਠੀਕ ਹੈ। ਹੂੰ
ਬਸ।
ਇਹ ਕਿਹੜੇ ਕਿਹੜੇ ਬੰਦੇ ਸੀਗੇ ਨਾਲ ਜਿਨ੍ਹਾਂ ਦੇ ਨਾਲ ਇਹ ਮਿਲ ਕੇ ਇਹ ਸਾਰਾ ਕੁਝ ਕੀਤਾ? ਕੀ ਉਹਨਾਂ ਨੇ ਪਹਿਲਾਂ ਹੀ ਇਹ ਪਲਾਨ ਕੀਤਾ ਹੋਇਆ ਸੀਗਾ ਵੀ ਤੁਹਾਨੂੰ ਉੱਥੇ ਬੁਲਾ ਕੇ ਇਹ ਸਾਰਾ ਕੁਝ ਕਰਨਾ?
ਜੀ ਹਾਂ, ਉਹਨਾਂ ਦਾ ਤਾਂ ਪਹਿਲਾਂ ਦਾ ਹੀ ਪਲਾਨ ਕੋਈ ਹੋਊਗਾ, ਤਾਂਹੀਓ ਉੱਥੇ ਰਾਹ ਦੇ ਵਿੱਚ ਖੜੋਤੇ ਹੋਏ ਸੀਗੇ ਤੇ ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸੀ ਇਸ ਬਾਰੇ।
ਹੂੰ ਹੂੰ ਤੇ ਕੀ ਨਾਮ ਨੇ ਉਹਨਾਂ ਦੇ ਇਹ ਬੰਦਿਆਂ ਦੇ ਜਿਨ੍ਹਾਂ ਨੇ ਮਤਲਬ ਇਹ ਨਾਲ ਸਾਥ ਦਿੱਤਾ ਉਹਦਾ? ਹੋਰ ਕਿਹੜੇ ਬੰਦੇ ਨੇ ਇਹਦੇ ਨਾਲ?
ਉਹਦੇ ਨਾਲ ਇੱਕ ਅਰਸ਼ਦੀਪ ਸੀਗਾ ਤੇ ਇੱਕ ਸੀਗਾ, ਉਹਦਾ ਨਾਂ ਹੈਗਾ ਬਲਦੇਵ ਸਿੰਘ।
ਹੂੰ ਹੂੰ
ਇਹ ਦੋ ਜਣੇ, ਇੱਕ ਹਰਪ੍ਰੀਤ ਸੀ, ਗੋਲੀ ਹਰਪ੍ਰੀਤ ਨੇ ਮਾਰੀ।
ਹੂੰ ਮਤਲਬ ਉਹ ਨਾਲ ਸਾਥ ਸੀ ਉਹਨਾਂ ਦੇ?
ਹਾਂਜੀ। ਨਾਲ ਸਾਥ ਸੀਗਾ ਉਹਨਾਂ ਦਾ।
ਹੂੰ ਤੇ ਪੁੱਤ ਚਲਾ ਗਿਆ ਹੈ, ਹਾਲਾਂਕਿ ਇਹ ਪੂਰਤੀ ਨਹੀਂ ਹੋ ਸਕਦੀ, ਪਰ ਸਜ਼ਾ ਦੀ ਕੀ ਮੰਗ ਕਰਦੇ ਹੋ ਵੀ ਕਿਸ ਤਰ੍ਹਾਂ ਦੀ ਸਜ਼ਾ ਉਹਨਾਂ ਦੋਸ਼ੀਆਂ ਨੂੰ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਮਾਂ ਦਾ ਪੁੱਤ ਹੀ ਮਾਰ ਦਿੱਤਾ ਮਾਂ ਦੇ ਬਿਲਕੁਲ ਸਾਹਮਣੇ?
ਮੈਂ ਤਾਂ ਨਹੀਂ ਹਾਂ, ਜਿਵੇਂ ਮੈਂ ਆਪਦੇ ਪੁੱਤ ਨੂੰ ਅੱਖੀਂ ਵੇਖਿਆ ਗੋਲੀਆਂ ਵੱਜਦਿਆਂ, ਇਸੇ ਤਰ੍ਹਾਂ ਉਹਨਾਂ ਦੇ ਵੀ ਕਿਸੇ ਦਿਨ ਵੱਜਣ ਤੇ ਫਿਰ ਮੈਂ ਵੇਖਾਂ। ਮੇਰਾ ਇੱਕ ਛੇ ਸਾਲ ਦਾ ਪੁੱਤਰਾ, ਇੱਕ ਮੇਰਾ ਅਜੇ ਦਸਾਂ ਮਹੀਨਿਆਂ ਦਾ ਹੈ। ਮੈਂ ਤਾਂ ਇਹੋ ਹੀ ਇਨਸਾਫ ਮੰਗਦੀ, ਮੈਂ ਇਹਨਾਂ ਨੂੰ ਕਿਵੇਂ, ਕੌਣ ਕਮਾਵੇਗਾ ਤੇ ਕੌਣ ਇਹਨਾਂ ਨੂੰ ਖਵਾਵੇਗਾ?
ਅ, ਬਿਲਕੁਲ ਇਹ ਅ, ਤਸਵੀਰਾਂ ਜਿਹੜੀਆਂ ਨੇ ਇਹ ਜ਼ਰੂਰੀ ਹੋ ਜਾਂਦੀਆਂ ਨੇ ਸਾਂਝੀਆਂ ਕਰਨੀਆਂ, ਕਿਉਂਕਿ ਦੁਨੀਆ ਦੇ ਵਿੱਚ, ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ ਇਹ ਚੀਜ਼ਾਂ ਰੱਖਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਪਰ ਜਿਹੜਾ ਦੁੱਖ ਆ ਉਹ ਵੰਡਾਇਆ ਜਾ ਸਕਦਾ, ਲੇਕਿਨ ਜਿਹੜਾ ਦੁੱਖ ਮਾਪਿਆਂ ਨੂੰ ਪੈ ਚੁੱਕਿਆ ਇਹਨਾਂ ਦੇ ਸਿਰ ਦੇ ਉੱਪਰ, ਉਹ ਕਿਤੇ ਨਾ ਕਿਤੇ ਕਦੇ ਵੀ ਸ਼ਾਇਦ ਖਤਮ ਨਹੀਂ ਹੋ ਸਕਦਾ। ਉਹ ਅ, ਜੋ ਮਾਂ ਨੇ ਆਪਣੇ ਸਾਹਮਣੇ ਪੁੱਤ ਨੂੰ ਗੋਲੀਆਂ ਵੱਜਦੇ ਵੇਖਿਆ, ਉਹ ਤਸਵੀਰ ਤਾਂ ਇੱਕ ਮਾਂ ਜਾਣਦੀ ਆ। ਲੇਕਿਨ ਦੂਜੇ ਪਾਸੇ ਛੋਟੇ ਛੋਟੇ ਬੱਚੇ ਨੇ, ਹਜੇ ਇੱਕ ਆ ਗੋਦੀ ਦੇ ਵਿੱਚ ਬੱਚਾ ਹੈ, ਇੱਕ ਬੱਚਾ ਚਾਰ ਪੰਜ ਸਾਲ ਦਾ ਦੱਸਿਆ ਜਾ ਰਿਹਾ, ਔਰ ਬਿਲਕੁਲ ਸਿੰਪਲ ਸਾਦਾ ਪਰਿਵਾਰ ਆ। ਪਰਿਵਾਰ ਕਹਿੰਦਾ ਵੀ ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਕੁਝ ਵੀ ਹੋ ਸਕਦਾ ਹੈ। ਇੱਥੋਂ ਸਿਰਫ ਗੱਲਬਾਤ ਕਰਨ ਦੇ ਲਈ ਜਾਂਦੇ ਆ ਔਰ ਇਹ ਘਟਨਾ ਵਾਪਰ ਜਾਂਦੀ ਆ। ਤਾਂ ਤੁਸੀਂ ਆਪ ਸੋਚੋ ਕਿ ਰਿਸ਼ਤੇ ਅੱਜ ਦੇ ਸਮੇਂ ਦੇ ਵਿੱਚ ਕਿਵੇਂ ਬਿਖਰਦੇ ਜਾ ਰਹੇ ਆ, ਕਿਵੇਂ ਤਾਰ-ਤਾਰ ਹੁੰਦੇ ਨਜ਼ਰ ਆ ਰਿਹਾ, ਕਿਉਂਕਿ ਘਰ ਆਉਣਾ ਜਾਣਾ, ਰਿਸ਼ਤੇਦਾਰੀ ਦੇ ਵਿੱਚ ਆਉਣਾ ਜਾਣਾ ਵਧੀਆ ਸੀਗਾ, ਲੇਕਿਨ ਫਿਰ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ, ਕਿਤੇ ਨਾ ਕਿਤੇ ਨਿੰਦਣਯੋਗ ਘਟਨਾ। ਇਸ ਦੇ ਬਾਬਤ ਹੋਰ ਵੀ ਥੋੜੀ ਜਿਹੀ ਗੱਲਬਾਤ ਅ, ਕਰਨ ਦੀ ਕੋਸ਼ਿਸ਼ ਕਰਦੇ ਉਹਨਾਂ ਦੇ ਫਾਦਰ ਨੇ ਇਹ। ਅ, ਬਾਈ ਜੀ, ਪੂਰੀ ਗੱਲ ਅ, ਜਿਹੜੀ ਸੀਗੀ, ਹਾਲਾਂਕਿ ਚਲੋ ਅ, ਨਹੀਂ ਮਾਹੌਲ ਹੁੰਦਾ ਗੱਲ ਕਰਨ ਦਾ, ਕਿਉਂਕਿ ਮੈਂ ਜਦੋਂ ਦਾ ਇਹ ਦੇਖਿਆ ਤੁਸੀਂ ਉਦੋਂ ਦੇ ਹੀ ਮਨ ਭਰਿਆ ਹੁੰਦਾ, ਪਰ ਗੱਲ ਜਿਹੜੀ ਆ ਉਹ ਰੱਖਣੀ ਬੜੀ ਜ਼ਿਆਦਾ ਜ਼ਰੂਰੀ ਆ। ਇੰਨਾ ਕੁ ਜ਼ਰੂਰ ਦੱਸ ਦਿਓ, ਮਸਲਾ ਸੀਗਾ ਕਿ ਜ਼ਮੀਨ ਕਿਹੜੀ ਦਾ ਰੌਲਾ ਸੀ, ਕਿਵੇਂ ਰੌਲਾ ਸੀਗਾ, ਇਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਬਾਈ ਜੀ ਤੁਸੀਂ ਜ਼ਰੂਰ ਦੱਸ ਦਿਓ ਜੀ।
ਕੋਈ ਮਸਲਾ ਨਹੀਂ ਜੀ, ਜ਼ਮੀਨ ਦੀ ਗੱਲ ਹੀ ਚੱਲਦੀ ਪਈ ਸੀ ਵੀ ਇਹ ਤਿੰਨੇ ਭੈਣਾਂ ਨੇ, ਉਹਦੇ ਇਕੱਲੇ ਕੋਲ ਜ਼ਮੀਨ ਤੇ ਜੇ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਜੀ। ਇਹਨਾਂ ਦੀ ਆਪਸੀ ਕੋਈ ਗੱਲ ਭਰਾਵਾਂ ਭਰਾਵਾਂ ਦੀ ਹੋਈ ਹੋਵੇ, ਸਾਨੂੰ ਇਸ ਗੱਲ ਦਾ ਪਤਾ।
ਹੂੰ।
ਔਰ ਇਸ ਤੋਂ ਅੱਗੇ ਸਾਨੂੰ ਨਹੀਂ ਜੀ ਪਤਾ ਇਹਦਾ ਕੀ ਗੱਲ ਚੱਲਦੀ ਸੀ ਕੀ ਨਹੀਂ ਸੀ।
ਇਹ ਜ਼ਮੀਨ ਕੋਈ ਅਹ, ਨਾਨਕਿਆਂ ਵੱਲੋਂ ਸੀ, ਉਹਦਾ ਕੋਈ ਰੌਲਾ ਸੀਗਾ ਜੀ?
ਹਾਂਜੀ, ਨਾਨਕੇ ਕੋਲ ਸਤਾਈ ਕਿੱਲੇ ਜ਼ਮੀਨ ਸੀ ਤੇ ਤਿੰਨ ਭੈਣਾਂ ਜੀ, ਤੇ ਇੱਕ ਪਰਿਵਾਰ ਉੱਥੇ ਆ ਕੇ ਵਸਿਆ ਕਾਫੀ ਦੇਰ ਦਾ ਜੀ।
ਹੂੰ ਹੂੰ ਕਹਿੰਦੇ ਮੰਗ ਵੀ ਨਹੀਂ ਤੁਹਾਡੇ ਪਰਿਵਾਰ ਵੱਲੋਂ ਕੀਤੀ ਗਈ ਕਦੇ ਵੀ ਇਸ ਤਰ੍ਹਾਂ ਦੀ?
ਕੋਈ ਅੱਜ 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 ਦੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਜੀ।
ਹੂੰ ਪਰ ਇਸ ਤਰ੍ਹਾਂ ਇਹ ਬਹਿ ਕੇ ਵੀ ਕੀਤਾ ਜਾ ਸਕਦਾ ਬਾਈ ਜੀ, ਗੱਲ ਹੋ ਸਕਦੀ ਸੀ ਹਨਾ?
ਕੁਛ ਨਹੀਂ, ਸਾਨੂੰ ਤਾਂ ਦੱਸਿਆ ਹੀ ਕਿਸੇ ਨੇ ਨਹੀਂ। ਇਹਨਾਂ ਤੋਂ ਮਾੜੀ ਮੋਟੀ ਉਨੀ ਇੱਕੀ ਕੋਈ ਗੱਲ ਹੋਊਗੀ, ਕੋਈ ਵੱਡੀ ਗੱਲ ਨਹੀਂ ਅਜੇ ਹੋਈ ਜੀ ਕੋਈ ਵੀ।
ਹੂੰ ਹੂੰ ਬਾਈ ਜੀ, ਪੁਲਿਸ ਕਾਰਵਾਈ ਸਹੀ ਕਰ ਰਹੀ ਆ, ਨਹੀਂ ਕਰ ਰਹੀ, ਕਿਵੇਂ ਦੀ ਕਾਰਵਾਈ ਆ?
ਬਸ ਉਹ ਨਾ। ਪੁਲਿਸ ਦੀ ਬਹੁਤ ਢਿੱਲੀ ਕਾਰਵਾਈ ਜੀ,
ਹੂੰ
ਵੀ ਆਪਦੀ ਮਰਜ਼ੀ ਨਹੀਂ ਕਰਦੇ ਕੋਈ, ਸਾਤੋਂ ਨਹੀਂ ਕੁਛ ਵੀ ਹੈਗਾ।
ਹੂੰ ਜਿਹੜੀ ਕਾਰਵਾਈ ਹੁਣ ਤੱਕ ਪੁਲਿਸ ਨੇ ਕੀਤੀ ਆ, ਉਹਦੇ ਨਾਲ ਤੁਸੀਂ ਸੰਤੁਸ਼ਟ ਹੈਗੇ ਹੋ ਜਾਂ ਤੁਹਾਨੂੰ ਲੱਗਦਾ ਵੀ ਉਹ ਅ, ਠੀਕ ਨਹੀਂ ਕੀਤੀ ਜਾਂ ਉਹਨੂੰ ਹੋਰ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ?
ਨਹੀਂ, ਬਿਲਕੁਲ ਸੰਤੁਸ਼ਟੀ ਨਹੀਂ ਜੀ, ਬਿਲਕੁਲ।
ਨਹੀਂ ਹੈਗੇ। ਹੂੰ ਮੰਗ ਕੀ ਕਰਦੇ ਹੋ ਉੱਪਰਲੇ ਅਧਿਕਾਰੀਆਂ ਨੂੰ ਔਰ ਮੁੱਖ ਮੰਤਰੀ ਤੱਕ ਤੁਹਾਡੀ ਕੀ ਮੰਗ ਆ, ਕਿਸ ਤਰ੍ਹਾਂ ਦੀ ਇਹ ਕਾਰਵਾਈ ਔਰ ਇਨਕੁਆਇਰੀ ਹੋਣੀ ਚਾਹੀਦੀ ਹੈ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਕਤਲ ਹੋਇਆ, ਪੁਲਿਸ ਬਚਾ ਰਹੀ ਜੀ ਮੁਲਜ਼ਮਾਂ ਨੂੰ।
ਹੂੰ ਹੂੰ ਇਹ ਵੀ ਇਹ ਵੀ ਬਈ ਜੀ ਕੋਈ ਸ਼ੱਕ ਹੈਗਾ, ਜਿਵੇਂ ਅਸੀਂ ਬੈਠੇ ਸੀ ਆਫ ਕੈਮਰਾ ਗੱਲ ਹੋ ਰਹੀ ਸੀ ਵੀ ਅ, ਪੁਲਿਸ ਵੀ ਸ਼ਾਇਦ ਮਿਲੀ ਹੋ ਸਕਦੀ ਉਹਨਾਂ ਨਾਲ।
ਪੁਲਿਸ ਕਹਿੰਦੀ ਇੱਕੇ ਜਣੇ ਦਾ ਪਰਚਾ ਦਿਓ ਜੀ, ਉਹ ਕਿਸੇ ਦਾ ਪਰਚਾ ਨਾ ਨਾਲ ਦਿਓ ਜੀ।
ਅੱਛਾ। ਹੂੰ ਤੇ ਪੁਲਿਸ ਬਾਈ ਜੀ ਰਾਤ ਨੌ ਸਾਢੇ ਨੌ ਵਜੇ ਕਹਿੰਦੇ ਗਈ ਆ ਔਰ ਘਟਨਾ ਕਹਿੰਦੇ ਪੰਜ ਪੰਜ ਛੇ ਵਜੇ ਦੇ ਆਸ-ਪਾਸ ਹੋਈ।
ਪਤਾ ਨਹੀਂ ਸਾਨੂੰ ਤਾਂ ਸਾਨੂੰ ਤਾਂ ਦਸ ਸਾਢੇ ਦਸ ਗਈ, ਉੱਥੇ ਗੇੜਾ ਮਾਰ ਕੇ ਆਈ ਜੀ ਰਾਤ, ਸਾਨੂੰ ਨਹੀਂ ਕਿਸੇ ਗੱਲ ਦਾ ਪਤਾ ਕਦੋਂ ਗਈ।
ਹੂੰ ਤੇ ਘਟਨਾ ਤਾਂ ਪਹਿਲਾਂ ਹੋ ਗਈ ਸੀ ਕਾਫੀ।
ਅਗ ਹਾਂਜੀ, ਕਬ ਛੇ ਵਜੇ ਦੀ ਘਟਨਾ ਜੀ।
ਹੂੰ ਇਹ ਇਹ ਸਵਾਲੀਆ ਚਿੰਨ੍ਹ ਪੁਲਿਸ ਤੇ ਹੁੰਦਾ ਖੜਾ ਵੀ ਇੰਨੇ ਟਾਈਮ ਬਾਅਦ ਪੁਲਿਸ ਦਾ ਜਾਣਾ, ਇੱਕ ਗੋਲੀਆਂ ਚੱਲੀਆਂ ਹੁਣ ਪੁਲਿਸ ਦੀ ਮਿਲੀ ਭੁਗਤ ਹੋ ਸਕਦੀ ਫਿਰ ਇਹਦੇ 'ਚ?
ਚਲੋ ਇਹ ਪੁਲਿਸ ਨੂੰ ਪਤਾ ਜੀ ਸਰ, ਮਿਲੀ ਭੁਗਤ ਨਹੀਂ ਭੁਗਤ ਜੀ।
ਹੂੰ ਹੂੰ ਜਿਹੜੇ ਅ, ਬੰਦੇ ਅ, ਮਾਤਾ ਨੇ ਗੱਲ ਕੀਤੀ, ਜਿਹੜੇ ਬੰਦੇ ਨਾਲ ਸੀਗੇ ਉਹ ਉਹਦੇ ਦੋਸਤ ਮਿੱਤਰ ਸੀ, ਕੀ ਸੀਗੇ ਬੰਦੇ ਉਹ, ਕਿਵੇਂ ਸੀਗੇ?
ਉਹ ਇਕੱਠੇ ਦਹਿੰਦੇ ਸੀ ਜੀ, ਉਹਨਾਂ ਦੀ ਸਾਰੀ ਮਿਲੀ ਭੁਗਤ ਨਾਲ ਜੀ।
ਹੂੰ
ਉਹਨਾਂ ਤੋਂ ਬਗੈਰ ਨਹੀਂ ਕੰਮ ਕਰ ਸਕਦਾ ਇਕੱਲਾ ਉਹ ਜੀ, ਨਾ ਉਹਦੇ 'ਚ ਕੋਈ ਇੰਨੀ ਹਿੰਮਤ ਸੀ ਜੀ।
ਹੂੰ ਉਹਨਾਂ ਨਾਲ ਮਿਲੀ ਭੁਗਤ ਜਿਹੜੀ ਹੋ ਗਈ ਕਿ ਉਹ ਕੋਈ ਪਾਵਰ ਵਾਲੇ ਬੰਦੇ ਸੀ, ਕੀ ਸੀਗੇ ਉਹ?
ਛਿਆਸੀ ਬੰਦਾ ਸੀ ਸਰਪੰਚ ਮੌਜੂਦਾ ਜੀ।
ਹੁਣ ਹੁਣ ਮੌਜੂਦਾ ਨੇ?
ਹਾਂਜੀ ਹਾਂਜੀ।
ਅੱਛਾ, ਉਹ ਵੀ ਨਾਲ ਸੀ। ਹੂੰ ਅ, ਤਾਂ ਬਿਲਕੁਲ ਇਹ ਜਿਹੜੀ ਕਹਾਣੀ ਆ ਇਹ ਹਰ ਘਰ ਤੱਕ, ਸਰਕਾਰ ਤੱਕ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ, ਕਿਉਂਕਿ ਵਾਰ-ਵਾਰ ਇੱਕੋ ਗੱਲ ਕਹਿੰਦੇ ਨੇ ਇਨਸਾਫ ਦੀ। ਇਨਸਾਫ ਪਰਿਵਾਰ ਨੂੰ ਵਾਕਿਆ ਮਿਲਣਾ ਚਾਹੀਦਾ, ਕਿਉਂਕਿ ਪੁੱਤ ਤਾਂ ਚਾਹੇ ਵਾਪਸ ਨਹੀਂ ਆ ਸਕਦਾ, ਲੇਕਿਨ ਮਾਪੇ ਇਨਸਾਫ ਦੀ ਉਡੀਕ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਸਾਡੇ ਸੋਰਸਸ ਵੀ ਕਹਿੰਦੇ ਨੇ ਔਰ ਲੋਕ ਵੀ ਕਥਿਤ ਤੌਰ ਤੇ ਗੱਲਾਂ ਕਰਦੇ ਨਜ਼ਰ ਆ ਰਹੇ ਨੇ ਕਿ ਜਦੋਂ ਇਹ ਘਟਨਾ ਹੁੰਦੀ ਆ ਕਈ ਘੰਟੇ ਤੱਕ ਤਾਂ ਉੱਥੇ ਪੁਲਿਸ ਹੀ ਨਹੀਂ ਪਹੁੰਚਦੀ। ਯਾਨੀ ਕਿ ਇੱਥੋਂ ਅ, ਸਵਾਲਾਂ ਦੇ ਘੇਰੇ 'ਚ ਅ, ਮੱਲਾਂ ਵਾਲੇ ਥਾਣੇ ਦੀ ਪੁਲਿਸ ਆ ਜਾਂਦੀ ਹੈ ਕਿ ਇੱਕ ਕਤਲ ਹੋਇਆ ਹੋਵੇ ਔਰ ਪੁਲਿਸ ਉਸ ਘਟਨਾ ਵਾਲੇ ਸਮੇਂ ਤੇ ਕਈ ਘੰਟਿਆਂ ਬਾਅਦ ਪਹੁੰਚੇ, ਔਰ ਉਸ ਤੋਂ ਬਾਅਦ ਵੀ ਜਦੋਂ ਪਰਚੇ ਦੀ ਗੱਲ ਆਵੇ ਤਾਂ ਪੁਲਿਸ ਆਨਾਕਾਨੀ ਕਰਦੀ ਉੱਥੇ ਵੀ ਨਜ਼ਰ ਆਵੇ। ਇਸ ਤਰ੍ਹਾਂ ਦੀ ਗੱਲ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਉਂਦੀ ਨਜ਼ਰ ਆ ਰਹੀ ਆ। ਔਰ ਪਰਿਵਾਰ ਨੇ ਕਥਿਤ ਤੌਰ ਤੇ ਇਸ ਦੀ ਜਿਹੜੀ ਜਾਂਚ ਆ ਉਹ ਕਰਨ ਦੀ ਮੰਗ ਕੀਤੀ ਆ ਕਿ ਅਸੀਂ ਸੰਤੁਸ਼ਟ ਨਹੀਂ ਹੈਗੇ ਇਸ ਕਾਰਵਾਈ ਤੋਂ, ਔਰ ਕਾਰਵਾਈ ਜਿਹੜੀ ਆ ਉਹ ਬਿਲਕੁਲ ਨਿਰਪੱਖ ਨਿਰੋਲ ਹੋਣੀ ਚਾਹੀਦੀ ਆ ਔਰ ਇਨਸਾਫ ਮਿਲਣਾ ਚਾਹੀਦਾ। ਔਰ ਇਸ ਕਹਾਣੀ ਦੇ ਵਿੱਚ, ਇਸ ਪੂਰੀ ਖਬਰ ਦੇ ਵਿੱਚ ਅ, ਜਿਹੜੀ ਚੀਜ਼ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਸੀ ਉਹ ਇਹ ਸੀ ਕਿ ਇੱਕ ਮਾਂ ਦੇ ਸਾਹਮਣੇ ਪੁੱਤ ਨੂੰ, ਨੌਜਵਾਨ ਪੁੱਤ ਦਾ ਕਤਲ ਕੀਤਾ ਗਿਆ ਹੈ। ਕਿਤੇ ਨਾ ਕਿਤੇ ਗੱਲ ਛੋਟੀ ਨਹੀਂ, ਬਹੁਤ ਵੱਡੀ ਗੱਲ ਆ ਔਰ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਫਿਰੋਜ਼ਪੁਰ ਦੀ ਪੁਲਿਸ ਦੇ ਉੱਪਰ ਔਰ ਮੌਜੂਦਾ ਥਾਣੇ ਥਾਣਾ ਮੱਲਾ ਵਾਲੇ ਦੀ ਪੁਲਿਸ ਦੇ ਉੱਪਰ, ਜਿਨੇ ਇੰਨੇ ਘੰਟੇ ਇਸ ਮਸਲੇ ਨੂੰ ਡਿਲੇ ਵੀ ਕੀਤਾ। ਔਰ ਦੂਜੇ ਪਾਸੇ ਉਮੀਦ ਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਫਿਰੋਜ਼ਪੁਰ ਦੀ ਪੁਲਿਸ, ਪੰਜਾਬ ਪੁਲਿਸ ਇਸ ਦੇ ਉੱਪਰ ਵਧੀਆ ਤਰੀਕੇ ਨਾਲ ਜਾਂਚ ਕਰਵਾਏਗੀ ਔਰ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲੇਗਾ। ਜਿੱਥੇ ਅਸੀਂ ਖੜੇ ਹਾਂ ਇਹ ਘਰ ਫਿਰੋਜ਼ਪੁਰ ਦੇ ਮੱਲਾਂ ਵਾਲੇ ਦੇ ਅੰਡਰ ਆਉਂਦਾ ਹਾਮਦਵਾਲਾ ਅ, ਪਿੰਡ ਦਾ ਨਾਮ ਹੈ, ਜਿੱਥੋਂ ਦੀ ਇਹ ਘਟਨਾ, ਜ਼ਿਲ੍ਹਾ ਫਿਰੋਜ਼ਪੁਰ ਆ। ਕਮੈਂਟ ਸੈਕਸ਼ਨ ਤੁਹਾਡੇ ਕੋਲੇ ਆ, ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।